ਜੰਡਿਆਲਾ ਵਿਖੇ ਬੀ ਡੀ ਪੀ ਓ ਦਫ਼ਤਰ ਦੇ ਬਾਹਰ ਪਿੰਡਾਂ ਦੇ ਲੋਕਾਂ ਨੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਦੱਸਿਆ ਗਿਆ ਕਿ ਪੰਚਾਇਤੀ ਚੋਣਾਂ ਦੀ ਨਾਮਜ਼ਦਗੀ ਵਾਪਸ ਲੈਣ ਤੇ ਚੋਣਾਂ ਦੀ ਆਖਰੀ ਤਰੀਕ ਹੋਣ ਕਰਕੇ, ਨਾਲ ਹੀ ਚੋਣ ਦਾ ਨਿਸ਼ਾਨ ਨਾ ਮਿਲਣ ਤੇ ਲਿਸਟ ਜਾਰੀ ਨਾ ਹੋਣ ਕਰਕੇ ਪਿੰਡਾਂ ਦੇ ਲੋਕਾਂ ਵੱਲੋਂ ਦੇਰ ਰਾਤ ਤੱਕ ਨਾਅਰੇਬਾਜ਼ੀ ਕੀਤੀ ਗਈ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਵਿੰਦਰ ਦੀ ਰਿਪੋਰਟ।
ਤੇ ਸਰ, ਸਾਢੇ ਨੌ ਹੋ ਗਏ, ਅਜੇ ਤੱਕ ਇਹਨਾਂ ਲਿਸਟਾਂ ਨਹੀਂ ਲਾਈਆਂ। ਤੇ ਜਿਹੜੇ ਆਮ ਪਾਰਟੀ ਦੇ ਜਿਹੜੇ ਉਮੀਦਵਾਰ ਆ, ਉਹਨਾਂ ਨੂੰ ਲਿਸਟਾਂ ਅ, ਚੋਣ ਨਿਸ਼ਾਨ ਇਹਨਾਂ ਦੇ ਦਿੱਤੇ ਆ, ਉਹਨਾਂ ਛਪਾ ਵੀ ਲਏ ਆ। ਤੇ ਸਾਡੀ ਜਿੰਨੀ ਆ ਪਬਲਿਕ ਖਲੋਤੀ ਆ, ਜੋ ਆਮ ਪਾਰਟੀ ਦੇ ਜਾਂ ਆਜ਼ਾਦ ਆ ਜਾਂ ਕੁਛ ਅਕਾਲੀ ਦਲ ਨਾਲ ਸੰਬੰਧ ਰੱਖਦੇ ਆ, ਉਹ ਸਾਰੇ ਕੈਂਡੀਡੇਟ ਤੇ ਖਲੋਤੇ ਆ, ਕੋਈ ਲਿਸਟ ਨਹੀਂ ਲਾਉਣ ਡਏ। ਤੇ ਸਾਡੇ ਆ ਜੇ ਹੁਣ ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਆ, ਜੇ ਐਸਡੀਐਮ ਸਾਹਿਬ ਨਾਲ ਵੀ ਗੱਲ ਕੀਤੀ ਆ, ਲੇਕਿਨ ਐਸਡੀਐਮ ਸਾਹਿਬ ਫੋ- ਫੋਨ ਨਹੀਂ ਚੁੱਕ ਰਹੇ। ਤੇ ਅਜੇ ਤੱਕ ਸਾਨੂੰ ਲਿਸਟਾਂ ਨਹੀਂ ਲੱਗੀਆਂ। ਤੇ ਦੂ- ਦੂਜੀ ਪਾਰਟੀਆਂ ਨੇ ਜਿਹੜੇ ਨਾ ਹਰ ਇੱਕ ਨੂੰ ਟਰੈਕਟਰ ਦੇ ਦਿੱਤਾ ਵਾ, ਉਹਨਾਂ ਆਪਣੇ ਜਿਹੜੇ ਆ ਪੋਸਟਰ ਵੀ ਛਪਾ ਲਏ ਆ।
ਜਿਹੜੀਆਂ ਅੱਜ ਚੋਣ ਨਿਸ਼ਾਨ ਮਿਲਣੇ ਸੀ ਸਰਪੰਚ ਪੰਚਾਂ ਨੂੰ, ਉਹ ਲਿਸਟਾਂ ਜਿਹੜੀਆਂ ਲੇਟ ਹੋਣ ਦਾ ਕਾਰਨ ਕੀ ਹੈਗਾ ਵਾ?
ਅ, ਬਲਾਕ ਜੰਡਿਆਲਾ ਗੁਰੂ ਵਿਖੇ ਲਿਸਟਾਂ ਲੇਟ ਅ, ਹੋਣ ਦਾ ਕਾਰਨ ਜੀ ਆਰ ਓ ਸਾਹਿਬਾਨਾਂ ਨੂੰ ਕੋਈ ਵੱਖਰੀ ਅਸੀਸ ਲਿਪੀ ਕਹਿ ਰਹੇ ਸੀ ਦੇਣੀ, ਤੇ ਉਹਦੇ ਵਿੱਚ ਅ, ਇਹਨੂੰ ਟਾਈਪ ਕਰਨ ਲਈ ਜਾਂ ਉਹਨੂੰ ਕਨਵਰਟ ਕਰਨ ਲਈ, ਉਸ ਫੋਰਮੈਟ ਵਿੱਚ ਕਰਨ ਲਈ ਕਿਹਾ ਸੀ। ਉਹ ਅਸੀਂ ਸ- ਕਾਫੀ ਆਰ ਓ ਸਾਹਿਬਾਨਾਂ ਦੇ ਨਾਲ ਸੰਪਰਕ ਕੀਤਾ, ਉਹਨਾਂ ਵੱਲੋਂ ਲਿਸਟਾਂ ਤਿਆਰ ਕੀਤੀਆਂ ਜਾ ਰਹੀਆਂ। ਕੋਈ ਅਸੀਸ ਲਿਪੀ ਵਿੱਚ ਉਹਨੂੰ ਕਨਵਰਟ ਕਰਨ ਵਿੱਚ ਥੋੜ੍ਹੀ ਪ੍ਰੋਬਲਮ ਆ ਰਹੀ, ਤਾਂ ਲਿਸਟ ਲੇਟ ਹੋਈ ਆ, ਅਦਰਵਾਈਜ਼ ਕੋਈ ਕਾਰਨ ਨਹੀਂ ਹੈਗਾ ਜੀ। ਅਤੇ ਕੁਝ ਬੰਦੇ ਹੀ ਐਵੇਂ ਦਸ ਵੀਹ ਪੰਜਾਹ ਜਿਹੜੇ ਥੋੜ੍ਹਾ ਇਤਰਾਜ਼ ਜਤਾ ਰਹੇ ਆ, ਅਤੇ ਵਾਰੀ ਵਾਰੀ ਲਿਸਟਾਂ ਅਸੀਂ ਜਿਵੇਂ ਜਿਵੇਂ ਤਿਆਰ ਹੋ ਰਹੀਆਂ, ਉਸ ਤਰ੍ਹਾਂ ਉਸ ਤਰ੍ਹਾਂ ਆਰ ਓ ਸਾਹਿਬਾਨ ਆਪੋ ਆਪਣੇ ਕਲਸਟਰ ਦੀਆਂ ਲਿਸਟਾਂ ਲਗਾ ਰਹੇ ਆ। ਕਿਸੇ ਨਾਲ ਕੋਈ ਪਾਰਸ਼ੈਲਟੀ ਨਹੀਂ, ਕੋਈ ਇਤਰਾਜ਼ ਨਹੀਂ ਹੈ। ਜਿਹੜੇ ਕੁਝ ਥੋੜ੍ਹੇ ਜਿਹੇ ਬੰਦੇ ਰਹਿ ਗਏ ਦਸ ਵੀਹ ਪੰਜਾਹ, ਉਹਨਾਂ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਵੀ ਸਾਨੂੰ ਛੇਤੀ ਦਿਓ ਲਿਸਟਾਂ। ਉਹ ਅਸੀਸ ਲਿਪੀ ਵਿੱਚ ਕਨਵਰਟ ਹੋਣ ਕਰਕੇ ਉਹਦੇ ਨਾਲ ਥੋੜ੍ਹੀ ਜਿਹੀ ਦੇਰੀ ਜ਼ਰੂਰ ਹੋਈ ਆ, ਅਤੇ ਉਹ ਵੀ ਅਸੀਂ ਵੱਧ ਤੋਂ ਵੱਧ ਥੋੜ੍ਹੇ ਸਮੇਂ ਦੇ ਵਿੱਚ ਹੀ ਤੁਹਾਡੇ ਸਾਹਮਣੇ ਵੇਖੋ ਲਿਸਟਾਂ ਲੱਗ ਜਾਣੀਆਂ। ਕਿਸੇ ਨਾਲ ਕੋਈ ਕਿਸੇ ਦਾ ਕੋਈ ਇਤਰਾਜ਼ ਨਹੀਂ ਅਸੀਂ ਰਹਿਣ ਦੇਵਾਂਗੇ ਜੀ।